ਅਰਸ਼ ਮੁਕਾਬਲਾ।
ਸੌ ਡਾਲਰ ਹੈਰੀ ਮੰਡੇਰ ਤੇ ਹਰਮਨ ਕਾਲੜਾ, ਤੇ ਗੋਰੇ ਲਈ ਵੀ ਦੋ ਸੌ ਡਾਲਰ ਹਰਮਨ ਕਾਲੜਾ ਤੇ ਹੈਰੀ ਮੰਡੇਰ ਉਹਨਾਂ ਵੱਲੋਂ।
ਹਰਮਨ ਕਾਲੜਾ ਤੇ ਹੈਰੀ ਮੰਡੇਰ ਜੀ, ਉਹਨਾਂ ਦਾ ਧੰਨਵਾਦ ਹੈ। ਅਮਰੀਕਨ ਸਿਸਟਮਜ਼ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਦੇਖਦੇ ਵੀ ਆਹ ਦੁੱਲਾ ਵਾਧਾ ਹੋਇਆ ਕਬੱਡੀ ਖਿਡਾਰੀ, ਦੁੱਲੇ ਦੀ ਰੇਡ ਪੈਂਦੀ ਹੋਈ, ਹਰ ਹਲਕਾ ਜਿਹਾ ਟੱਚ ਕਰਦਾ, ਉਂਗਲ ਖੜੀ ਤੇ ਪੁਆਇੰਟ।
ਉਹ ਮੰਨਿਆ ਜਾਂਦਾ ਜਿਹੜਾ ਟੋਰਾਂਟੋ ਦੇ ਵਿੱਚ ਅੜਿਆ ਗੱਡਾ ਕੱਢਦਾ। ਆਹ ਰੇਡਰ ਟੋਰਾਂਟੋ ਦੇ ਵਿੱਚ ਅੜਿਆ ਗੱਡਾ ਕੱਢ ਗਿਆ ਇੰਟਰਨੈਸ਼ਨਲ ਦੇ ਲਈ। ਇਹ ਰਵੀ ਕੈਲਰਮ ਵਾਲੇ ਦੀ ਪਈ ਹੋਈ ਰੇਡ, ਤੇ ਬਾਕੀ ਅੰਕੜੇ ਜਸਵੰਤ ਸਿੰਘ ਖੜਕ ਦੇ ਦੱਸ ਦੇਣਗੇ ਵੀ ਕਿੰਨੀਆਂ ਕਬੱਡੀਆਂ ਪਾਈਆਂ ਇਸ ਨੌਜਵਾਨ ਨੇ ਸੀਜ਼ਨ ਦੇ ਵਿੱਚ। ਆਹ ਨੌਜਵਾਨ ਦੀ ਪਈ ਹੋਈ ਰੇਡ, ਦਰਸ਼ਕਾਂ 'ਚ ਹੁੱਲੇ ਹੁਲਾਰੇ। ਸੰਧਵਾਂ ਵਾਲਾ ਗੋਲਾ ਇਸ ਵੇਲੇ ਟੱਕਰ ਸਿਰੇ ਦੀ ਸਿਰੇ ਦੀ ਜ਼ੋਰ ਲੱਗਿਆ ਹੋਇਆ। ਰਵੀ ਕੈਲਰਮ ਵਾਲਾ ਤਗੜਾ ਨੰਬਰ ਜੋੜ ਗਿਆ ਨੰਬਰ। ਆਹ ਦੁੱਲਾ ਆ ਗਿਆ ਉਸਤਾਦ ਜੀ।
ਲਓ ਦੁੱਲਾ ਆ ਗਿਆ ਬੱਗੇ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ। ਵਾਹ, ਆ ਪਈ ਹੋਈ ਦੁੱਲੇ ਦੀ ਕਬੱਡੀ ਦੇ ਕਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰੇਗਾ, ਆ ਸਮੇਂ ਨੇ ਫੈਸਲਾ ਕਰਨਾ। ਸੇਵਾ ਸਿੰਘ ਰਾਣੇ ਉਹਨਾਂ ਦਾ ਵੀ ਧੰਨਵਾਦ ਹੈ। ਸਰਾਲਾ ਰਣੂਆਂ ਦੀ ਖੇਡ ਕਲੱਬ ਚੱਲਦੀ ਪੰਜਾਬ ਬੀਸੀ ਦੇ ਵਿੱਚ, ਆਹ ਸਾਰਿਆਂ ਦਾ ਸਹਿਯੋਗ ਵੱਡਾ, ਖੇਡ ਕਬੱਡੀ ਵੱਡੀ। ਆ ਦੁੱਲਾ ਮੈਦਾਨ ਦੇ ਵਿੱਚ ਦੇਖਦੇ ਵੀ ਹੁਣ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਕਰਾਉਣ ਵਾਲੀ ਗੱਲ ਕਰਦਾ। ਦੂਸਰੇ ਪਾਸੇ ਕੁਲਵੀਰ ਆ ਇਸ਼ਾਰੇ ਹੁੰਦੇ ਹੋਏ ਵੀ ਫਿਰ ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ, ਛੋਟੀ ਵਰੇਸ ਦੇ ਵਿੱਚ ਨਾਮ ਬਹੁਤ ਵੱਡਾ ਬਣਿਆ ਦੁੱਲੇ ਦਾ। ਆ ਦੁੱਲਾ ਅੱਗੇ ਵੱਧ ਵੱਧ ਕੇ ਦੇਖਦੇ ਵੀ ਕਬੱਡੀਆਂ ਪਾਉਂਦਾ ਹੋਇਆ। ਆ ਪਈ ਹੋਈ ਰੇਡ ਤੇ ਕਾਣ ਦੇਖਦੇ ਗੁਰਦਾਸਪੁਰੀ ਆ। ਲਾਓ ਇਧਰਲੇ ਪਾਸੇ ਹੁਣ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਦਾਨ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ, ਹਟਦਾ ਪਿੱਛੇ ਆ ਸੱਜੇ ਕਦੇ ਖੱਬੇ ਸੱਜੇ ਖੱਬੇ ਸੱਜੇ ਖੱਬੇ ਹੋਣ ਦੀ ਕੋਸ਼ਿਸ਼ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ।
ਸੌ ਡਾਲਰ ਜਿਹੜਾ ਪੁੱਜਦਾ ਕਰਦੇ ਐ। ਆਹ ਰੇਡਰਾਂ ਦਾ ਵੀ ਮਾਣ, ਜਾਫੀਆਂ ਦਾ ਵੀ ਮਾਣ। ਆਹ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਦੀ ਪਈ ਹੋਈ ਰੇਡ ਚਿੱਤਪਾਲ ਦੀ, ਤੇ ਮਾਨਕੀ ਵਾਲਾ ਗੋਪੀ ਖੇਡ ਮੈਦਾਨ ਦੇ ਵਿੱਚ। ਫਰੰਦੀਪੁਰੀਏ ਗੋਪੀ ਦਾ ਵੱਡਾ ਨਾਂ ਖੇਡ ਕਬੱਡੀ ਦੇ ਵਿੱਚ। ਧੂਰਕੋਟੀਏ ਗੋਪੀ ਨੇ ਟੋਰਾਂਟੋ ਦੇ ਵਿੱਚ ਦੁਨੀਆ ਮਨਾਈ। ਆਹ ਮਾਨਕੀ ਵਾਲਾ ਗੋਪੀ ਕਿਹੋ ਜਿਹੀ ਖੇਡ ਦਿਖਾਉਂਦਾ, ਐਨ ਸਿਰੇ ਦਾ ਜੱਫਾ ਲਾਉਂਦਾ ਗੋਪੀ।
ਅਮਰੀਕਨ ਸਿਸਟਮ ਦੇ ਹੈਰੀ ਮੰਡੇਰ
ਤੇ ਹਰਮਨ ਕਾਲੜੇ ਸਾਡੇ ਵੀਰ ਦੇ ਵੱਲੋਂ ਪੁੱਜਦਾ ਹੋਇਆ। ਗੁਰਜੋਤ ਬਰਾੜ ਮੱਲਕੇ ਵਾਲਾ ਪੁੱਜਿਆ ਹੋਇਆ। ਦਰਸ਼ਕ ਵੀਰੋ, ਜੇ ਕਿਸੇ ਦੇ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ ਨਾ, ਆਪਾਂ ਡੈਕਸੀ ਟੈਂਟ ਵੀ ਯਾਦ ਰੱਖਣਾ ਗੁਰਜੋਤ ਬਰਾੜ ਦਾ। ਪਰ ਵੇਖੀਏ ਨੌਜਵਾਨ ਕੌਣ ਫਿਰਦੇ ਫਿਰਦੇ ਪੁੱਤ ਪੰਜਾਬੀਆਂ ਦੇ।
ਪੰਜਾਬੀਆਂ ਦੇ। ਸੌ ਡਾਲਰ ਜੱਗੇ ਚਿੱਟੀ ਦੇ ਲਈ ਗੁਰਿੰਦਰ ਸਾਡਾ ਵੀਰ ਸੀਹਾਂ ਦੌਦ ਵਾਲਾ।
ਗੁਰਪ੍ਰੀਤ ਸੀਆਂ ਦੌਦ ਵਾਲਾ ਤੇ ਰੇਸ਼ਮ ਖੇਡ ਮੈਦਾਨ ਦੇ ਵਿੱਚ ਆ। ਇਧਰ ਕਾਲੇ ਸਿੰਘਾਂ ਦਾ ਹੈਪੀ ਸੰਘਾ, ਬੂਟਾ ਚਾਹਲ, ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ ਕਿ ਡਿੱਗੀ 'ਚ ਟਰੱਕ ਤੇ ਧੌਣ ਵਿੱਚ ਕਿੱਲਾ, ਬਰੈਂਪਟਨ ਵਿਗੜੇ ਹੋਏ ਜੱਟਾਂ ਦਾ ਇਹ ਟਿੱਲਾ। ਹੁਣ ਨੌਜਵਾਨ ਕੌਣ? ਦੁੱਲਾ ਤੇ ਅਰਸ਼, ਮੁਕਾਬਲਾ ਸਖਤ। ਬਾਹ ਦੁੱਲਿਆ।
ਵਾਹ ਦੁੱਲਿਆ।